ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੁਲਿਸ ਦਾ ਕਾਸੋ ਆਪਰੇਸ਼ਨ ਜਿਹੜਾ ਆ ਉਹ ਦੇਖਣ ਨੂੰ ਮਿਲਿਆ। ਜੀ ਹਾਂ, ਤਸਵੀਰਾਂ ਤੁਹਾਨੂੰ ਫਿਰੋਜ਼ਪੁਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੁਲਿਸ ਪਾਰਟੀ ਦੇ ਵੱਲੋਂ 100 ਤੋਂ ਵੱਧ ਜਵਾਨ ਜਿਹੜੇ ਹੈ ਉਹ ਡੀਐਸਪੀ ਦੀ ਅਗਵਾਈ ਦੇ ਹੇਠ ਕਾਸੋ ਆਪਰੇਸ਼ਨ ਦੇ ਵਿੱਚ ਸ਼ਾਮਲ ਹੋਏ ਨੇ ਔਰ ਫਿਰੋਜ਼ਪੁਰ ਦਾ ਏਰੀਆ ਕਵਰ ਕੀਤਾ ਗਿਆ ਹੈ। ਲਗਭਗ 46 ਘਰਾਂ ਦੀ ਚੈਕਿੰਗ ਕੀਤੀ ਗਈ ਹੈ। ਡੀਐਸਪੀ ਦਾ ਕਹਿਣਾ ਹੈ ਕਿ ਪਹਿਲਾਂ ਪਲੈਨਿੰਗ ਕੀਤੀ ਗਈ ਕਿ ਕਿਹੜੇ-ਕਿਹੜੇ ਘਰਾਂ ਦੇ ਵਿੱਚ ਚੈਕਿੰਗ ਕਰਨੀ ਹੈ, ਕਿਉਂਕਿ ਰਿਕਾਰਡ ਪੁਰਾਣੇ ਖੰਗਾਲੇ ਗਏ, ਜਿਨ੍ਹਾਂ ਦੇ ਉੱਪਰ ਕੋਈ ਪੁਰਾਣਾ ਮਾਮਲਾ ਦਰਜ ਸੀ, ਪੁਰਾਣੇ ਪਰਚੇ ਜਿਨ੍ਹਾਂ ਦੇ ਉੱਪਰ ਦਰਜ ਸੀਗੇ, ਉਹਨਾਂ ਨੂੰ ਲਿਸਟ ਆਊਟ ਕੀਤਾ ਗਿਆ। 100 ਤੋਂ ਵੱਧ ਪੁਲਿਸ ਮੁਲਾਜ਼ਮ ਇਸ ਕਾਸੋ ਆਪਰੇਸ਼ਨ ਦੇ ਵਿੱਚ ਸ਼ਾਮਿਲ ਸੀ। 46 ਘਰਾਂ ਦੇ ਵਿੱਚ ਛਾਪੇਮਾਰੀ ਜਿਹੜੀ ਹੈ, ਚੈਕਿੰਗ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦੇ ਤਹਿਤ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਲੀੜਾ ਕੱਪੜਾ ਚੈੱਕ ਕੀਤਾ ਗਿਆ ਹੈ, ਅਲਮਾਰੀਆਂ ਤੱਕ ਚੈੱਕ ਕੀਤੀਆਂ ਗਈਆਂ ਨੇ ਕਾਸੋ ਆਪਰੇਸ਼ਨ ਦੇ ਤਹਿਤ, ਕਿਉਂਕਿ ਲਗਾਤਾਰ ਅਜਿਹੀਆਂ ਸ਼ਿਕਾਇਤਾਂ ਪ੍ਰਸ਼ਾਸਨ ਨੂੰ ਮਿਲ ਰਹੀਆਂ ਹੈ ਕਿ ਨਸ਼ਾ ਵੱਧਦਾ ਜਾ ਰਿਹਾ ਹੈ, ਘਰਾਂ ਦੇ ਵਿੱਚ ਨਸ਼ਾ ਜਿਹੜਾ ਆ ਉਹ ਸਪਲਾਈ ਕੀਤਾ ਜਾ ਰਿਹਾ ਹੈ, ਘਰਾਂ ਦੇ ਵਿੱਚ ਦੇਸੀ ਲਾਹਣ ਕੱਢੀ ਜਾ ਰਹੀ ਹੈ, ਘਰਾਂ ਦੇ ਵਿੱਚ ਹੀ ਚਿੱਟੇ ਵਰਗਾ ਨਸ਼ਾ ਜਿਹੜਾ ਉਹ ਵੀ ਘਰਾਂ ਤੋਂ ਹੀ ਸਪਲਾਈ ਕੀਤਾ ਜਾਂਦਾ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਾਸੋ ਆਪਰੇਸ਼ਨ ਜਿਹੜਾ ਆ ਉਹ ਚਲਾਇਆ ਗਿਆ ਹੈ। 100 ਤੋਂ ਵੱਧ ਮੁਲਾਜ਼ਮ ਜਿਹੜੇ ਹੈ ਇਸ ਆਪਰੇਸ਼ਨ ਦੇ ਵਿੱਚ ਸ਼ਾਮਿਲ ਸੀ ਔਰ 46 ਘਰਾਂ ਨੂੰ ਟਾਰਗੇਟ ਕੀਤਾ ਗਿਆ ਹੈ, 46 ਘਰਾਂ ਦੇ ਵਿੱਚ ਚੈਕਿੰਗ ਹੋਈ ਹੈ। ਤਾਂ ਤੜਕਸਾਰ ਹੀ ਦਿਨ ਚੜ੍ਹਦਿਆਂ ਜਿਹੜਾ ਆ ਉਹ ਪੁਲਿਸ ਨੇ ਧਾਵਾ ਬੋਲ ਦਿੱਤਾ ਹੈ, ਪੂਰੇ ਪਿੰਡ ਨੂੰ ਘੇਰ ਕੇ ਤੇ ਉਸ ਤੋਂ ਬਾਅਦ ਚੈਕਿੰਗ ਕੀਤੀ ਗਈ ਹੈ। 46 ਘਰਾਂ ਦੀ ਚੈਕਿੰਗ ਹੋਈ ਹੈ ਤੇ ਬਰਾਮਦਗੀ ਨੂੰ ਲੈ ਕੇ ਡੀਐਸਪੀ ਹੁਣਾਂ ਦਾ ਵੱਡਾ ਬਿਆਨ ਇੱਥੇ ਸਾਹਮਣੇ ਆਇਆ ਹੈ। ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਕੀ ਕੁਝ ਬਰਾਮਦ ਕੀਤਾ ਗਿਆ, ਕੀ ਪਲਾਨ ਸੀ, ਕਿਸ ਸ਼ੱਕ ਦੇ ਆਧਾਰ ਤੇ ਇਹ ਕਾਸੋ ਆਪਰੇਸ਼ਨ ਜਿਹੜਾ ਆ ਉਹ ਚਲਾਇਆ ਗਿਆ ਹੈ। ਤਾਂ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਣੇ ਆ।
ਮਾਨਯੋਗ ਸ਼੍ਰੀਮਤੀ ਸੋਮਿਆ ਮਿਸ਼ਰਾ IPS ਜੀ ਦੇ ਨਿਰਦੇਸ਼ਾਂ ਤੇ ਅੱਜ ਥਾਣਾ ਸਿਟੀ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ। ਇੱਥੇ ਭੱਟੀਆਂ ਬਸਤੀ ਹੈ, ਜਿਹਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ। ਤਕਰੀਬਨ ਇਹਦੇ ਵਿੱਚ ਅਸੀਂ ਚਾਰਾਂ ਥਾਣਿਆਂ ਦੀ ਫੋਰਸ ਤੇ ਰਿਜ਼ਰਵ ਫੋਰਸ ਲੈ ਕੇ 140 ਬੰਦੇ ਤਾਇਨਾਤ ਕੀਤੇ ਗਏ। ਚਾਰੇ ਪਾਸੇ ਤੋਂ ਇਹਨੂੰ ਕਾਰਡਨ ਕੀਤਾ ਗਿਆ ਅਤੇ 46 ਘਰ ਅਸੀਂ ਆਇਡੈਂਟੀਫਾਈ ਕੀਤੇ ਸੀ, ਜਿਨ੍ਹਾਂ ਤੇ ਆਲਰੇਡੀ ਪਹਿਲਾਂ ਪਰਚੇ ਦਰਜ ਹੈ। ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਗਿਆ ਤੇ ਕਾਸੋ ਆਪਰੇਸ਼ਨ ਅਮਲ ਵਿੱਚ ਲਿਆਂਦਾ ਗਿਆ।
ਤੇ ਅੱਗੇ ਵੀ ਸਭ ਇਦਾਂ ਦੇ ਚੱਲਦੇ ਰਹਿਣਗੇ ਆਪਰੇਸ਼ਨ?
ਅਸੀਂ ਰੂਟੀਨ ਦੇ ਵਿੱਚ ਹੁਣ ਅਲਟਰਨੇਟ ਡੇ ਤੇ ਸੋਚਿਆ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਬਸਤੀਆਂ ਦੇ ਵਿੱਚ ਕਾਸੋ ਆਪਰੇਸ਼ਨ ਕਰਾਂਗੇ।
ਸਰ, ਵੱਖ-ਵੱਖ ਚੌਂਕਾਂ ਤੇ ਨਾਕੇ ਵੀ ਲੱਗੇ ਹੋਏ ਆ?
ਵੱਖ-ਵੱਖ ਚੌਂਕਾਂ ਤੇ ਨਾਕੇ ਲਾ ਕੇ ਜਾਂ ਜਿੱਥੇ ਅਸੀਂ ਕਾਸੋ ਆਪਰੇਸ਼ਨ ਕਰਦੇ ਹਾਂ, ਉਹਨੂੰ ਚਾਰੋਂ ਤਰਫ ਤੋਂ ਕਾਰਡਨ ਕਰਕੇ ਤੇ ਅੰਦਰ ਸਰਚ ਕਰੀਦੀ। ਔਰ ਅੱਜ ਦੇ ਕਾਸੋ ਆਪਰੇਸ਼ਨ ਦੇ ਵਿੱਚ ਜੋ ਹਜੇ ਚੱਲ ਰਿਹਾ ਹੈਗਾ, ਜੋ ਵੀ ਬਰਾਮਦਗੀ ਹੋਏਗੀ, ਉਹਦੇ ਵਿੱਚ ਬਾਅਦ ਦੇ ਵਿੱਚ ਆਪ ਜੀ ਨੂੰ ਸੂਚਨਾ ਦਿੱਤੀ ਜਾਏਗੀ।